ਤੁਸੀਂ ਜੋ ਪ੍ਰਾਰਥਨਾਵਾਂ ਲੈ ਕੇ ਆਏ ਹੋ, ਆਉਂਦੇ ਹਫਤੇ ਦੀਆਂ ਗਵਾਹੀਆਂ ਹੋਣਗੀਆਂ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਹਾਲੇਲੂਇਆ। ਬਸ ਤੁਸੀਂ ਵਿਸ਼ਵਾਸ ਦੇ ਨਾਲ ਭਰੇ ਰਹੋ, ਪਰਮੇਸ਼ਵਰ ਦੇ ਆਤਮਾ ਨੇ ਕੰਮ ਕਰੀ ਜਾਣਾ ਹੈ। Hallelujah, thank you Jesus. ਆਓ ਆਪਾਂ ਪਵਿੱਤਰ ਬਾਈਬਲ ਦੇ ਵਿੱਚੋਂ ਦੇਖਦੇ ਹਾਂ, ਰੋਮੀਆਂ ਦੀ ਕਿਤਾਬ ਉਹਦਾ ਪੰਦਰਾਂ ਨੰਬਰ ਅਧਿਆਇ, ਉਹਦੀ ਤੇਰਾਂ ਨੰਬਰ ਪੰਕਤੀ ਦੇ ਵਿੱਚ ਆਪਾਂ ਇਦਾਂ ਵੇਖਦੇ ਹਾਂ, ਲਿਖਿਆ, ਹੁਣ ਆਸਾ ਦਾ ਪਰਮੇਸ਼ਵਰ ਤੁਹਾਨੂੰ ਨਿਹਚਾ ਕਰਨ ਦੇ ਵਸੀਲੇ ਨਾਲ ਸਾਰੇ ਆਨੰਦ ਅਤੇ ਸ਼ਾਂਤੀ ਨਾਲ ਭਰ ਦੇਵੇ, ਭਈ ਤੁਸੀਂ ਪਵਿੱਤਰ ਆਤਮਾ ਦੀ ਸਮਰੱਥ ਨਾਲ ਆਸਾ ਵਿੱਚ ਵਧਦੇ ਜਾਓ। ਹਾਲੇਲੂਇਆ। ਕਹਿੰਦਾ ਹੁਣ ਆਸਾ ਦਾ ਪਰਮੇਸ਼ਵਰ, ਆਸਾ ਦਾ ਪਰਮੇਸ਼ਵਰ ਮਤਲਬ ਜਿਹੜਾ ਤੁਹਾਡੀ ਆਸ ਨੂੰ ਪੂਰਾ ਕਰਨ ਵਾਲਾ ਪਰਮੇਸ਼ਵਰ, ਜਿਹੜਾ ਜਿਹੜੀ ਉਮੀਦ ਤੁਸੀਂ ਪਰਮੇਸ਼ਵਰ ਤੋਂ ਕੀਤੀ, ਉਸ ਉਮੀਦ ਨੂੰ ਪੂਰਾ ਕਰਨ ਵਾਲਾ ਪਰਮੇਸ਼ਵਰ। ਕਹਿੰਦਾ ਹੁਣ ਉਮੀਦ ਨੂੰ ਪੂਰਾ ਕਰਨ ਵਾਲਾ ਪਰਮੇਸ਼ਵਰ ਤੁਹਾਨੂੰ ਨਿਹਚਾ ਕਰਨ ਦੇ ਵਸੀਲੇ ਨਾਲ, ਜਿਹੜੀ ਤੁਸੀਂ ਨਿਹਚਾ ਕੀਤੀ ਹੈ, ਜਿਹੜਾ ਵਿਸ਼ਵਾਸ ਲੈ ਕੇ ਤੁਸੀਂ ਅੱਜ ਇਸ ਜਗ੍ਹਾ ਤੇ ਬੈਠੇ ਹੋ, ਤੁਹਾਡੇ ਵਿਸ਼ਵਾਸ ਕਰਨ ਦੇ ਵਸੀਲੇ ਨਾਲ, ਤੁਹਾਡੀ ਨਿਹਚਾ ਦੇ ਵਸੀਲੇ ਨਾਲ ਸਾਰੇ ਆਨੰਦ ਅਤੇ ਸ਼ਾਂਤੀ ਨਾਲ ਭਰ ਦੇਵੇ। ਹਾਲੇਲੂਇਆ। ਸਾਰੇ ਆਨੰਦ ਦੇ ਨਾਲ। ਸਿਰਫ ਬਿਮਾਰੀ ਤੋਂ ਸ਼ਿਫਾ ਪਾਉਣ ਦਾ ਆਨੰਦ ਨਹੀਂ ਕਿ ਸਰੀਰ ਤਾਂ ਖਾ ਨਹੀਂ ਸਕਦਾ, ਨਿਆਣੇ ਤਾਂ ਹੈਗੇ ਆ ਪਰ ਆਖੇ ਨਹੀਂ ਲੱਗਦੇ, ਪੈਸਾ ਤਾਂ ਬਹੁਤ ਆ ਪਰ ਨਿਆਣੇ ਨਹੀਂ ਹੈਗੇ। ਕਈ ਤਰ੍ਹਾਂ ਦੀਆਂ ਗੁੰਝਲਾਂ ਆ ਜੀਵਨ ਦੇ ਵਿੱਚ, ਕਈ ਤਰ੍ਹਾਂ ਦੇ ਦੁੱਖ ਆ, ਕਈ ਤਰ੍ਹਾਂ ਦਾ ਖਾਲੀਪਨ ਆ, ਪਰ ਅੱਜ ਪ੍ਰਭੂ ਦਾ ਵਚਨ ਕੀ ਕਹਿੰਦਾ? ਤੁਹਾਡੇ ਨਿਹਚਾ ਕਰਨ ਦੇ ਵਸੀਲੇ, ਤੁਹਾਡੇ ਵਿਸ਼ਵਾਸ ਕਰਨ ਦੇ ਵਸੀਲੇ ਦੇ ਨਾਲ ਪਰਮੇਸ਼ਵਰ ਤੁਹਾਨੂੰ ਸਾਰੇ ਆਨੰਦ ਨਾਲ ਤੇ ਸ਼ਾਂਤੀ ਨਾਲ ਭਰ ਦੇਵੇ। ਹਾਲੇਲੂਇਆ। ਜਿੰਨੀ ਦੇਰ ਤੱਕ ਘਰ ਦੇ ਵਿੱਚ ਖਾਣ ਨੂੰ ਨਹੀਂ ਆ, ਮਨ ਸ਼ਾਂਤ ਹੋ ਸਕਦਾ ਆ? ਜੇ ਤੁਹਾਡੇ ਸਿਰ ਤੇ ਕਰਜ਼ਾ ਚੜਿਆ ਆ, ਮਨ ਸ਼ਾਂਤ ਹੋ ਸਕਦਾ ਆ? ਜੇ ਔਲਾਦ ਹੈ ਨਹੀਂ, ਮਨ ਸ਼ਾਂਤ ਹੋ ਸਕਦਾ? ਜੇ ਔਲਾਦ ਹੈਗੀ ਪਰ ਆਖੇ ਨਹੀਂ ਲੱਗਦੀ, ਫੇਰ ਮਨ ਸ਼ਾਂਤ ਹੋ ਸਕਦਾ? ਜੇ ਘਰ ਵਿੱਚ ਕਲੇਸ਼ ਆ, ਭਾਵੇਂ ਮਹਿਲ ਦੇ ਵਿੱਚ ਤੁਸੀਂ ਰਹਿੰਦੇ ਹੋਵੋ, ਛੱਤੀ ਪ੍ਰਕਾਰ ਦੇ ਵਿਅੰਜਨ ਪਦਾਰਥ ਭੋਜਨ ਤੁਹਾਡੇ ਅੱਗੇ ਰੱਖੇ ਹੋਏ ਹੋਣ, ਕੀ ਤੁਹਾਡਾ ਮਨ ਸ਼ਾਂਤ ਹੋਏਗਾ? ਨਹੀਂ।
ਪਰ ਇੱਕ ਸ਼ਬਦ ਸ਼ਾਂਤੀ, ਪਰਮੇਸ਼ਵਰ ਤੁਹਾਨੂੰ ਸ਼ਾਂਤੀ ਨਾਲ ਭਰ ਦਵੇ, ਪਰਮੇਸ਼ਵਰ ਤੁਹਾਨੂੰ ਸਾਰੇ ਆਨੰਦ ਅਤੇ ਸ਼ਾਂਤੀ ਨਾਲ ਭਰ ਦੇਵੇ। ਤੁਹਾਨੂੰ ਪਤਾ ਤੁਹਾਡੀ ਹਰ ਸਮੱਸਿਆ ਦਾ ਹੱਲ ਇਸ ਆਇਤ ਦੇ ਵਿੱਚ ਆ। ਹਾਲੇਲੂਇਆ। ਸਾਰਾ ਆਨੰਦ ਕਦੋਂ ਹੋਊਗਾ? ਜਦੋਂ ਸਾਡੇ ਸਾਰੇ ਮਸਲੇ ਹੱਲ ਹੋ ਜਾਣਗੇ, ਉਦੋਂ ਸਾਰਾ ਹੀ ਆਨੰਦ ਆ ਜਾਣਾ ਹੈ। ਹਾਲੇਲੂਇਆ। ਜਦੋਂ ਸਾਰੇ ਮਸਲੇ ਹੱਲ ਹੋ ਗਏ, ਉਦੋਂ ਸਾਰੀ ਸ਼ਾਂਤੀ ਵੀ ਆ ਜਾਣੀ ਹੈ। ਹਾਲੇਲੂਇਆ। ਤਾਂ ਹੁਣ ਇੱਥੇ ਕੀ ਕਹਿੰਦਾ? ਹੁਣ ਆਸਾ ਦਾ ਪਰਮੇਸ਼ਵਰ, ਆਸਾ ਦੇ ਪਰਮੇਸ਼ਵਰ ਦਾ ਮਤਲਬ ਕੀ ਆ? ਉਮੀਦ ਨੂੰ ਪੂਰਾ ਕਰਨ ਵਾਲਾ ਪਰਮੇਸ਼ਵਰ। ਜਿਹੜੀ ਆਸ ਅਸੀਂ ਲੈ ਕੇ ਆਏ ਆ, ਜਿਹੜੀ ਮੁਰਾਦ ਅਸੀਂ ਪਰਮੇਸ਼ਵਰ ਦੀ ਹਜ਼ੂਰੀ 'ਚ ਲੈ ਕੇ ਆਏ ਆ, ਉਸ ਆਸ ਨੂੰ, ਉਸ ਮੁਰਾਦ ਨੂੰ, ਉਸ ਹੋਪ ਨੂੰ ਪੂਰਾ ਕਰਨ ਵਾਲਾ ਪਰਮੇਸ਼ਵਰ, ਉਹ ਨਿਹਚਾ ਜਿਹੜੀ ਅਸੀਂ ਉਹਦੇ ਤੇ ਕੀਤੀ ਆ, ਉਹ ਵਿਸ਼ਵਾਸ ਜਿਹੜਾ ਅਸੀਂ ਉਹਦੇ ਤੇ ਕੀਤਾ, ਉਹਦੇ ਕਰਕੇ, ਉਹਦੇ ਵਸੀਲੇ ਉਹ ਸਾਨੂੰ ਆਨੰਦ ਦੇ ਨਾਲ ਤੇ ਸ਼ਾਂਤੀ ਦੇ ਨਾਲ ਭਰੇਗਾ। ਹਾਲੇਲੂਇਆ। ਜੇ ਤੁਸੀਂ ਸੱਚੀ ਅੱਜ ਆਸ ਰੱਖ ਕੇ ਆਏ ਆ ਵੀ ਅੱਜ ਮੈਂ ਚੰਗਾ ਹੋ ਜਾਣਾ ਆ, ਜੇ ਤੁਸੀਂ ਆਸ ਰੱਖ ਕੇ ਆਏ ਆ ਕਿ ਅੱਜ ਮੈਂ ਬਰਕਤ ਲੈ ਕੇ ਜਾਵਾਂਗਾ, ਜੇ ਤੁਸੀਂ ਆਪਣੇ ਪਰਮੇਸ਼ਵਰ ਤੇ ਆਸ ਰੱਖੀ, ਉੱਥੋਂ ਮੈਨੂੰ ਮਿਲ ਜਾਣਾ ਆ, ਉੱਥੋਂ ਮੈਂ ਚੰਗਾ ਹੋ ਜਾਣਾ ਆ, ਉੱਥੇ ਮੇਰੀ ਪ੍ਰਾਰਥਨਾ ਸੁਣੀ ਜਾਣੀ ਆ, ਔਰ ਸੱਚੀ ਤੁਹਾਡੇ ਅੰਦਰ ਵਿਸ਼ਵਾਸ ਆ, ਤੇ ਅੱਜ ਤੁਸੀਂ ਖਾਲੀ ਹੱਥ ਨਹੀਂ ਜਾਓਗੇ। ਅੱਜ ਤੁਸੀਂ ਖਾਲੀ ਹੱਥ ਨਹੀਂ ਜਾਓਗੇ। ਅੱਜ ਤੁਸੀਂ ਭਰਪੂਰ ਹੋ ਕੇ ਜਾਓਗੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ, ਕਿਉਂਕਿ ਪਰਮੇਸ਼ਵਰ ਦਾ ਵਚਨ ਸਾਨੂੰ ਤਸੱਲੀ ਦੇ ਰਿਹਾ ਹੈ। ਹਾਲੇਲੂਇਆ। ਇਹ ਤਸੱਲੀ ਕਿਸੇ ਮਨੁੱਖ ਦੇ ਵੱਲੋਂ ਨਹੀਂ ਆ, ਕਹਿੰਦਾ ਤੇਰਾ ਵਚਨ ਮੈਨੂੰ ਤਸੱਲੀ ਦਿੰਦਾ ਹੈ। ਹਾਲੇਲੂਇਆ। ਕਹਿੰਦਾ ਜਦੋਂ ਮੈਂ ਉਦਾਸ ਹੁੰਨਾ, ਤੇਰਾ ਵਚਨ ਮੈਨੂੰ ਤਸੱਲੀਆਂ ਦਿੰਦਾ ਆ। ਕਹਿੰਦਾ ਆਨੰਦ ਤੇ ਸ਼ਾਂਤੀ ਨਾਲ ਭਰ ਦੇਵੇ ਭਈ ਤੁਸੀਂ ਪਵਿੱਤਰ ਆਤਮਾ ਦੀ ਸਮਰੱਥ ਨਾਲ ਆਸਾ ਵਿੱਚ ਵਧਦੇ ਜਾਓ। ਕਿਉਂ ਸਾਨੂੰ ਭਰਪੂਰ ਕਰਨਾ ਚਾਹੁੰਦਾ ਹੈ? ਤਾਂ ਜੋ ਅਸੀਂ ਪਵਿੱਤਰ ਆਤਮਾ ਦੀ ਸਾਮਰਥ ਦੇ ਨਾਲ, ਪਵਿੱਤਰ ਆਤਮਾ ਦੇ ਬਲ ਨਾਲ, ਪਵਿੱਤਰ ਆਤਮਾ ਦੇ ਜ਼ੋਰ ਦੇ ਨਾਲ ਹੋਰ ਵੀ ਸਾਡੀ ਆਸ ਵਧਦੀ ਜਾਵੇ। ਸਾਡੀ ਆਸ ਕਦੋਂ ਵੱਧਦੀ ਹੈ? ਜਦੋਂ ਸਾਡੀ ਪਹਿਲੀ ਆਸ ਪੂਰੀ ਹੋ ਜਾਂਦੀ ਹੈ। ਜਦੋਂ ਸਾਨੂੰ ਮੰਨ ਲਓ ਕਿ ਆਪਾਂ ਕੈਨੇਡਾ ਨੂੰ ਜਾਣਾ ਹੈ, ਅਮਰੀਕਾ ਨੂੰ ਜਾਣਾ ਹੈ, ਜਦੋਂ ਸਾਡਾ ਪਾਸਪੋਰਟ ਬਣ ਜਾਂਦਾ ਆ, ਜਦੋਂ ਪਾਸਪੋਰਟ ਨਹੀਂ ਸੀ, ਜਦੋਂ ਪਾਸਪੋਰਟ ਬਣ ਗਿਆ, ਸਾਡੀ ਆਸ ਵੱਧ ਗਈ। ਜਦੋਂ ਸਪਾਂਸਰਸ਼ਿਪ ਆ ਗਈ, ਬਾਹਰੋਂ ਕਿਸੇ ਨੇ ਸੱਦਾ ਭੇਜ ਦਿੱਤਾ, ਥੋੜੀ ਜੀ ਹੋਰ ਆਸ ਵੱਧ ਗਈ। ਜੇ ਪੈਸਿਆਂ ਦਾ ਇੰਤਜ਼ਾਮ ਹੋ ਜਵੇ, ਫੇਰ ਹੋਰ ਵੱਧ ਗਈ। ਜਿਵੇਂ ਜਿਵੇਂ ਕੰਮ ਹੁੰਦਾ ਜਾਂਦਾ ਆ, ਆਸ ਵੱਧਦੀ ਜਾਂਦੀ ਆ। ਤੁਹਾਨੂੰ ਆਨੰਦ ਤੇ ਸ਼ਾਂਤੀ ਦੇ ਨਾਲ ਭਰ ਦਵੇ, ਤਾਂ ਜੋ ਪਵਿੱਤਰ ਆਤਮਾ ਦੀ ਸਾਮਰਥ ਦੇ ਨਾਲ ਤੁਹਾਡੀ ਆਸ ਹੋਰ ਵੱਧਦੀ ਜਾਵੇ। ਤੁਹਾਡੇ ਕੰਮ ਹੁੰਦੇ ਜਾਣ ਤੇ ਤੁਹਾਡੀ ਆਸ ਪਰਮੇਸ਼ਵਰ ਦੇ ਉੱਤੇ ਵੱਧਦੀ ਜਾਵੇ। ਜਿਨ੍ਹਾਂ ਨੇ ਅੱਜ ਗਵਾਹੀਆਂ ਦਿੱਤੀਆਂ ਆ, ਬਾਕੀ ਕੰਮਾਂ ਦੇ ਲਈ ਵੀ ਉਹਨਾਂ ਦੀ ਆਸ ਵੱਧ ਗਈ ਆ। ਉਹਨਾਂ ਨੂੰ ਪਤਾ ਆ, ਜਿਹੜਾ ਪਰਮੇਸ਼ਵਰ ਮੇਰੇ ਅੰਦਰੋਂ ਪੱਥਰੀਆਂ ਨੂੰ ਖਤਮ ਕਰ ਸਕਦਾ ਆ, ਉਹ ਮੇਰੀ ਜ਼ਿੰਦਗੀ ਦੇ ਵਿੱਚ ਖੜੇ ਪਹਾੜਾਂ ਨੂੰ ਵੀ ਉਖਾੜਨ ਦੀ ਸਾਮਰਥ ਰੱਖਦਾ ਆ। ਉਹਨਾਂ ਦੀ ਆਸ ਹੋਰ ਵੱਧ ਗਈ ਆ। ਹਾਲੇਲੂਇਆ।